ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਜਿਹੜੀ ਹੈ ਉਹ ਦ- ਨੇੜੇ ਆ ਰਹੇ ਨੇ ਤੇ ਉਸ ਦਾ ਉਤਸ਼ਾਹ ਵੀ ਜਿਹੜਾ ਵੱਧਦਾ ਜਾ ਰਿਹਾ ਹੈ। ਬੀਤੇ ਦਿਨ ਜਿਹੜੇ ਹੈ ਇਨਵੀਟੇਸ਼ਨ ਦਿੱਤੇ ਗਏ ਸੀਗੇ ਘੁਮਾਰ ਮੰਡੀ ਅਤੇ ਹੋਰ ਇਲਾਕਿਆਂ ਵਿੱਚ, ਤੇ ਲੋਕਾਂ 'ਚ ਉਤਸ਼ਾਹ ਵੀ ਦੇਖਿਆ, ਹਰ ਕੋਈ ਜਿਹੜਾ ਹੈ ਭਗਵਾਨ ਅ, ਬ- ਤਿਰੂਪਤੀ ਬਾਲਾ ਜੀ ਦਾ ਜਿਹੜਾ ਪ੍ਰਸਾਦ ਸੀਗਾ ਤੇ ਜਿਹੜਾ ਇਨਵੀਟੇਸ਼ਨ ਸੀਗਾ ਰਥ ਯਾਤਰਾ ਦਾ, ਉਹਨੂੰ ਮੱਥੇ ਨਾਲ ਲਗਾ ਰਿਹਾ ਸੀਗਾ, ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦਾ ਸੀਗਾ। ਤੇ ਅੱਜ ਮੀਟਿੰਗ ਰੱਖੀ ਗਈ ਹੈ, ਗੱਲਬਾਤ ਕਰਾਂਗੇ। ਸਰ, ਜਿਹੜਾ ਵੀ ਸੁਣਦਾ ਹੈ ਰਥ ਯਾਤਰਾ ਬਾਰੇ ਉਤਸ਼ਾਹ ਭਰ ਜਾਂਦਾ ਹੈ, ਜੋ ਇਨਵੀਟੇਸ਼ਨ ਮਿਲਦਾ ਹੈ ਤਾਂ ਉਹਨੂੰ ਮੱਥੇ ਨਾਲ ਲਾਉਂਦਾ ਕਿ ਆਸ਼ੀਰਵਾਦ ਲੈਣ ਦੀ ਕੋਸ਼ਿਸ਼ ਕਰਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਭਗਵਾਨ ਜੀ ਤਿਰੂਪਤੀ ਬਾਲਾ ਜੀ ਮੱਥੇ ਨਾਲ ਲਾ ਲਓ, ਅੱਖਾਂ 'ਚ ਪਾ ਲਓ, ਦਿਲ 'ਚ ਪਾ ਲਓ, ਬੜੀ ਕਿਰਪਾ ਕਰਦੇ ਆ, ਬਹੁਤ ਕਿਰਪਾ ਕਰਦੇ ਆ। ਮੈਨੂੰ ਤਾਂ ਇਹਨਾਂ ਦੇ ਕਿਰਪਾ ਮੇਰੇ ਉੱਤੇ ਤਾਂ ਬਹੁਤ ਜ਼ਿਆਦਾ ਭਗਵਾਨ ਤਿਰੂਪਤੀ ਬਾਲਾ ਜੀ ਦੀ। ਔਰ ਮੈਂ ਸਾਰੇ LUDHIANA ਵਾਸੀਆਂ ਨੂੰ ਇੱਕ ਤੁਹਾਨੂੰ ਖਬਰ ਸੁਣਾਉਣਾ ਚਾਹੁੰਦਾ ਕਿ ਸਾਡੇ ਤਿਰੂਪਤੀ ਬਾਲਾ ਜੀ ਬਹੁਤ ਹੀ ਜਲਦੀ ਲੁਧਿਆਣੇ 'ਚ ਪਹੁੰਚ ਰਹੇ ਹੈ। ਉਹਨਾਂ ਦਾ ਕੱਲ੍ਹ ਲੁਧਿ- ਕਰਨਾਲ ਦੇ ਵਿੱਚ ਪਹੁੰਚ ਜਾਣਗੇ। ਉੱਥੇ ਮੇਰੇ ਇੱਕ ਦੋਸਤ ਹੈ ਜੁਗੇਸ਼ ਜੀ ਵਿਵਾਨ ਵਾਲੇ, ਉਹ ਉਹਨਾਂ ਦਾ ਸਵਾਗਤ ਕਰ ਰਹੇ ਆ। ਉਹਨਾਂ ਨੇ ਕੱਲ੍ਹ ਉੱਥੇ ਉਹਨਾਂ ਦੇ welcome ਲਈ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਹੋਇਆ ਹੈ ਅਤੇ ਭਗਵਾਨ ਦਾ ਪਹਿਲਾਂ ਤਾਂ ਉਹ ਸਵਾਗਤ ਕਰਨਗੇ ਔਰ ਉਹਨਾਂ ਨੇ ਸਾਰੇ ਕਰਨਾਲ ਵਾਸੀਆਂ ਨੂੰ ਬੁਲਾਇਆ ਹੋਇਆ। ਮੈਂ ਸਾਰੇ ਕਰਨਾਲ ਵਾਸੀਆਂ ਨੂੰ ਆਪਣੇ ਦਿਲ ਤੋਂ ਇਹ ਅਪੀਲ ਕਰਦਾ ਹਾਂ ਕਿ ਇਹ ਤੁਹਾਡਾ ਸੁਭਾਗਿਆ ਹੈ ਕਿ ਸਾਡੇ ਤਿਰੂਪਤੀ ਬਾਲਾ ਜੀ ਕਰਨਾਲ 'ਚ ਰੁਕ ਰਹੇ ਹੈ ਅਤੇ ਉੱਥੇ ਉਹ ਵਿਸ਼ਰਾਮ ਕਰਨਗੇ ਔਰ ਉਹਨਾਂ ਦਾ ਸਵੇਰੇ ਨੌ ਵਜੇ ਉੱਥੇ ਪ੍ਰੋਗਰਾਮ ਹੈ ਵੀ ਜਿੰਨੇ ਵੀ ਬੰਦਿਆਂ ਨੇ ਭਗਵਾਨ ਤਿਰੂਪਤੀ ਬਾਲਾ ਜੀ ਦਾ ਆਸ਼ੀਰਵਾਦ ਲੈਣਾ ਉੱਥੇ ਪਹੁੰਚਣ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਔਰ ਆਪਣੇ ਖਾਲੀ ਝੋਲੀਆਂ ਲੈ ਕੇ ਆਓ ਅਤੇ ਭਰੀਆਂ ਹੋਈਆਂ ਲੈ ਕੇ ਜਾਓ। ਔਰ ਉਸ ਤੋਂ ਬਾਅਦ LUDHIANA ਸਾਡੇ ਪਹੁੰਚਣਗੇ ਜਦੋਂ ਭਗਵਾਨ ਤਿਰੂਪਤੀ, ਬੜੀ ਲੋਕਾਂ ਦੀ ਆਸ ਹੈ, ਸਾਰੇ ਲੋਕ ਅੱਖਾਂ ਦੇ ਵਿੱਚ ਅੱਖ ਪਾ ਕੇ ਇੱਕ ਦੂਜੇ ਦੇ ਬੈਠੇ ਕਦੋਂ ਭਗਵਾਨ ਆਵੇ। ਉਹ ਇੱਕ ਦੂਜੇ ਨੂੰ ਪੁੱਛੀ ਜਾਂਦੇ ਆ ਕਿ ਐਡੀ ਦੂਰੋਂ ਆਉਣਾ ਅਤੇ ਕਦੋਂ ਪਹੁੰਚਣਗੇ। ਉਹੀ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਭਗਵਾਨ ਤਿਰੂਪਤੀ ਬਾਲਾ ਜੀ ਕੱਲ੍ਹ ਸਵੇਰੇ ਕਰਨਾਲ ਪਹੁੰਚ ਰਹੇ ਹੈ, ਉਹਨਾਂ ਦਾ ਉੱਥੇ ਸਵਾਗਤ ਹੋ ਰਿਹਾ ਹੈ। ਉਸ ਤੋਂ ਬਾਅਦ ਉੱਥੋਂ ਬਾਰਾਂ ਕੁ ਵਜੇ ਜਾਂ ਗਿਆਰਾਂ ਵਜੇ ਜਿੰਨੀ ਵੀ ਜਲਦੀ ਹੋ ਸਕਿਆ, ਕਿਉਂਕਿ ਸਾਡੇ LUDHIANA ਵਾਸੀ ਵੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਹੈ। ਜਦੋਂ ਉਹ LUDHIANA ਪਹੁੰਚਣਗੇ, ਮੈਂ ਤਾਂ ਸਾਰਿਆਂ ਨੂੰ ਜ਼ੋਰਦਾਰ ਅਪੀਲ ਕਰਦਾ ਹਾਂ ਕਿ ਬਸ ਦੇਖੋ ਪੰਦਰਾਂ ਤਰੀਕ ਤੱਕ ਤਾਂ ਭਗਵਾਨ ਦੀ ਕਿਰਪਾ ਸਾਰੇ LUDHIANA ਵਾਸੀਆਂ 'ਤੇ ਰਵੇ ਔਰ ਸਾਰਿਆਂ ਦੇ ਦੁੱਖ ਕਸ਼ਟ ਭਗਵਾਨ ਤਿਰੂਪਤੀ ਬਾਲਾ ਜੀ LUDHIANA ਵਾਲਿਆਂ ਦੇ ਕੱਟ ਦੇਣ, ਮੇਰੀ ਇਹੀ ਪ੍ਰਾਰਥਨਾ ਹੈ। ਜੈ ਗੋਵਿੰਦਾ।
ਅੱਜ ਮੀਟਿੰਗ ਵੀ ਰੱਖੀ ਗਈ ਹੈ, ਅ, ਕੀ ਕੀ ਚਰਚਾਵਾਂ ਹੋਣਗੀਆਂ ਇਸ ਮੀਟਿੰਗ ਦੌਰਾਨ ਜੀ?
ਅੱਜ ਦੇਖੋ ਜੀ, ਬਹੁਤ ਵੱਡਾ ਕਾਰਜ ਹੈ ਤਿਰੂਪਤੀ ਬਾਲਾ ਜੀ ਦੇ ਆਉਣ ਦੇ ਉੱਤੇ। ਸਾਰਾ LUDHIANA ਸੇਵਾਵਾਂ ਮੰਗ ਰਿਹਾ ਕਿ ਮੈਨੂੰ ਕੋਈ ਸੇਵਾਵਾਂ ਦੇ ਦਿਓ, ਮੈਂ ਰੱਸਾ ਖਿੱਚ ਲਾਂ, ਮੈਂ ਰੱਥ ਦੇ ਉੱਤੇ ਫੁੱਲ ਲਾ ਲਾਂ, ਮੈਂ ਰੱਥ ਦੇ ਉੱਤੇ ਆਰਤੀ ਕਰ ਲਾਂ। ਅਤੇ ਅੱਜ ਦੇਖੋ ਸਾਰਾ LUDHIANA, ਮੈਂ ਤਾਂ ਸਵੇਰ ਦੇ ਫੋਨ ਆ ਰਹੇ ਆ ਵੀ ਕਦੋਂ ਆਉਣਗੇ, ਕਦੋਂ ਆਉਣਗੇ। ਅਤੇ ਹੁਣ ਉਹ ਚੀਜ਼ ਨੂੰ ਦੇਖਦੇ ਹੋਏ ਅੱਜ ਅਸੀਂ ਇੱਥੇ ਇੱਕ ਮੀਟਿੰਗ ਰੱਖੀ ਹੈ ਜਿਹਦੇ 'ਚ ਸਾਰੇ LUDHIANA ਵਾਸੀ ਆ ਰਹੇ ਹੈ। ਅਤੇ ਮੈਂ ਉਹਨਾਂ ਨੂੰ ਅੱਜ ਜਿੱਦਾਂ ਕਿਸੇ ਨੇ ਝਾੜੂ ਦੀ ਸੇਵਾ ਲੈਣੀ ਹੈ, ਕਿਸੇ ਨੇ ਉੱਥੇ ਰਸਤੇ 'ਚ ਭੰਗੜੇ ਪਾਣੇ ਹੈ, ਭਗਵਾਨ ਦੇ ਕੀਰਤਨ ਕਰਨੇ ਹੈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਆਰਤੀ ਕਰਨੀ ਹੈ। ਸਾਡੇ ਬਨਵਾਰੀ ਹਰਜਾਈ ਜੀ ਇੰਨੇ ਦਿਨਾਂ ਤੋਂ ਲੱਗੇ ਹੋਏ ਆ, ਕਹਿੰਦੇ ਜੀ ਮਹਾ ਆਰਤੀ ਕਰਨੀ ਅਸੀਂ ਭਗਵਾਨ ਤਿਰੂਪਤੀ ਬਾਲਾ ਜੀ ਦੀ। ਉਹ ਪਿਛਲੇ ਸਾਲ ਵੀ ਉਹਨਾਂ ਨੇ ਕੀਤੀ ਸੀਗੀ ਅਤੇ ਉਹ ਸੇਵਾ ਉਹਨਾਂ ਨੇ ਲੈਣੀ ਹੈ। ਉਹ ਕਹਿੰਦੇ ਮੇਰਾ ਤਾਂ ਨਾਮ ਲਿਖ ਲਓ, ਆਉਂਦੇ ਤਾਂ ਬਹੁਤ ਇੱਥੇ, ਪਰ ਜਿਹੜਾ ਬੰਦਾ ਦਿਲੋਂ ਭਾਵ ਨਾਲ ਉਹ ਭਗਵਾਨ ਦੀ ਆਰਤੀ ਮਹਾ ਆਰਤੀ ਹੋਣੀ ਹੈ, ਉਹ ਦੇਖਣ ਲਾਇਕ ਹੋਊਗੀ। ਔਰ ਉੱਥੇ ਸਾਡੇ ਇੱਕ ਲਵਲੀ ਜੀ ਹੈਗੇ ਆ, ਉਹ ਭਗਵਾਨ ਦਾ ਜਦੋਂ ਰੱਥ ਪਹੁੰਚਦਾ ਘੁਮਾਰ ਮੰਡੀ 'ਚ, ਉਹ ਫੁੱਲਾਂ ਦੇ ਨਾਲ ਉਹਨਾਂ ਦੇ ਵਿਛਾ ਦਿੰਦੇ ਆ ਇੱਕ ਕਿਲੋਮੀਟਰ ਤੱਕ ਫੁੱਲ, ਔਰ ਉਹ ਰੱਥ ਉਹ ਫੁੱਲਾਂ ਦੇ ਉੱਤੋਂ ਲੰਘਦਾ ਅਤੇ ਦੇਖਣ ਵਾਲਾ ਨਜ਼ਾਰਾ ਹੁੰਦਾ। ਮੈਂ ਉਹਨਾਂ ਦਾ ਪਿਛਲੇ ਸਾਲ ਇਹ ਦੇਖ ਕੇ ਜੋ ਵੀ ਪੂਰੀ ਰੱਥ ਯਾਤਰਾ ਹੀ ਮੈਂ ਦੇਖਿਆ, ਉਹ ਸਾਰੀ ਟੀਮ ਇੰਨਾ ਕੁ ਫੁੱਲ ਭਗਵਾਨ ਦੇ ਰਸਤੇ 'ਚ ਵਿਛਾ ਦਿੰਦੇ ਹੈ ਕਿ ਮੈਂ ਵਾਕਈ ਦੇਖਦਾ ਕਿ ਸਵਰਗ ਦੇ ਵਿੱਚ ਜਾ ਰਹੇ ਆ ਭਗਵਾਨ, ਐਨ ਆ ਰਹੇ ਆ, ਨਜ਼ਾਰਾ ਹੀ ਅਲੱਗ ਹੁੰਦਾ। ਔਰ ਸਾਰੇ LUDHIANA ਵਾਸੀਆਂ ਨੂੰ ਮੈਂ ਦੁਬਾਰਾ ਅਪੀਲ ਕਰਦਾ, ਪੰਦਰਾਂ ਤਰੀਕ ਦਿਨ ਰਵੀਵਾਰ ਦੁਰਗਾ ਮਾਤਾ ਮੰਦਰ ਪਹੁੰਚ ਕੇ ਇੱਕ ਵਜੇ ਉੱਥੇ ਭਗਵਾਨ ਜੀ ਦਾ ਸ਼ਿੰਗਾਰ ਹੋਊਗਾ, ਸਾਰੀ ਉੱਥੇ ਆਰਤੀਆਂ ਹੋਣਗੀਆਂ। ਉਸ ਤੋਂ ਬਾਅਦ ਉੱਥੋਂ ਘੁਮਾਰ ਮੰਡੀ ਹੁੰਦੇ ਹੋਏ, ਫੁਹਾਰਾ ਚੌਂਕ ਤੋਂ ਹੁੰਦੇ ਘੁਮਾਰ ਮੰਡੀ ਹੁੰਦੇ ਹੋਏ ਦੁਰਗਾ ਨਵ ਦੁਰਗਾ ਮਾਤਾ ਮੰਦਰ ਸਰਾਭਾ ਨਗਰ ਜਾਣਗੇ। ਔਰ ਕਈ ਬੰਦੇ ਸਟਾਲ ਲਾਉਣ ਲਈ ਫਿਰ ਕਰ ਰਹੇ ਹੈ ਕਿ ਮੈਂ ਕਾਜੂ ਵੰਡਣੇ ਹੈ, ਕੋਈ ਕਹਿੰਦਾ ਮੈਂ ਪੂਰੀ ਲੰਗਰ ਵੰਡਣਾ, ਕੋਈ ਕਹਿੰਦਾ ਮੈਂ ਟੋਫੀਆਂ ਵੰਡਣੀਆਂ, ਕੋਈ ਕਹਿੰਦਾ ਮੈਂ ਫਰੂਟ ਵੰਡਣਾ। ਉਹ ਜਦੋਂ ਭਗਵਾਨ ਪੰਦਰਾਂ ਤਰੀਕ ਨੂੰ ਆਉਣਾ, ਦੇਖੋ ਕਿੰਨੇ ਬੰਦੇ ਉਹਨਾਂ ਦੀ ਰਾਹ ਦੇਖ ਰਹੇ ਹੈ ਅਤੇ ਉਹਨਾਂ ਸਾਰਿਆਂ ਦੀ ਮਨੋਕਾਮਨਾ ਭਗਵਾਨ ਤਿਰੂਪਤੀ ਬਾਲਾ ਜੀ ਪੰਦਰਾਂ ਤਰੀਕ ਨੂੰ ਸਭ ਦੀ ਪੂਰੀ ਕਰਨ।
ਜੀ, ਸਾਨੂੰ ਵੀ ਬਹੁਤ ਇੰਤਜ਼ਾਰ ਹੈ ਬੇਸਬਰੀ ਨਾਲ।
ਜੈ ਗੁਰੂ।
ਕੱਲ੍ਹ ਅਸੀਂ ਇਨਵੀਟੇਸ਼ਨ ਵੰਡ ਰਹੇ ਸੀਗੇ, ਤੁਸੀਂ ਨਾਲ ਸੀਗੇ ਤੇ ਕਿੰਨਾ ਕੁ ਉਤਸ਼ਾਹ ਸੀ, ਹਰ ਕੋਈ ਮੱਥੇ ਨਾਲ ਲਗਾ ਰਿਹਾ ਸੀ ਉਹਨਾਂ ਪ੍ਰਸ਼ਾਦ ਤੇ ਸੱਦਾ ਪੱਤਰ। ਕੀ ਕਹਿਣਾ ਚਾਹੋਗੇ?
ਜਗਨਨਾਥ ਜੀ ਯਾਤਰਾ ਤੋਂ ਬਾਅਦ ਛੇ ਮਹੀਨੇ ਦਾ ਗੈਪ ਪੈ ਜਾਂਦਾ। ਛੇ ਮਹੀਨੇ ਬਾਅਦ ਇਹ ਤਿਰੂਪਤੀ ਬਾਲਾ ਜੀ ਦੀ ਯਾਤਰਾ ਆ ਰਹੀ ਹੈ। ਲੋਕ ਬਸ ਇੰਤਜ਼ਾਰ ਕਰ ਰਹੇ ਕਿ ਕਦੋਂ ਭਗਵਾਨ ਨੇ ਆਉਣਾ ਔਰ ਕਦੋਂ ਅਸੀਂ ਪਲਕਾਂ ਵਿਛਾ ਕੇ ਉਹਨਾਂ ਦਾ ਸਵਾਗਤ ਕਰੀਏ। ਘੁਮਾਰ ਮੰਡੀ ਤਾਂ ਵੈਸੇ ਵੀ ਹਮੇਸ਼ਾ ਨੰਬਰ ਵਨ ਰਹੀ ਹੈ ਕਿ ਭਗਵਾਨ ਦੇ ਸਵਾਗਤ ਲਈ, ਔਰ ਇਸ ਵਾਰ ਵੀ ਘੁਮਾਰ ਮੰਡੀ 'ਚ ਬਹੁਤ ਉਤਸ਼ਾਹ ਹੈ। ਲੋਕਾਂ ਦੇ ਫੋਨ ਆ ਰਹੇ ਆ, ਅੱਜ ਸ਼ਾਮ ਨੂੰ ਮੀਟਿੰਗ ਹੈ, ਉਹ 'ਚ ਵੀ ਸਾਰੇ ਲੋਕ ਆ ਰਹੇ ਹੈ ਕਿ ਭਗਵਾਨ ਦੇ ਲਈ ਛੱਪਨ ਭੋਗ ਜਿਹੜੇ ਸਟਾਲ ਲਗਾਉਣੇ ਹੈ, ਉਹ ਦੇਖਣ ਵਾਲੇ ਹੋਣਗੇ ਕਿ ਸਟਾਲ 'ਤੇ ਤੁਹਾਨੂੰ ਹਰ ਚੀਜ਼ ਮਿਲੇਗੀ, ਕਿਉਂਕਿ ਲਕਸ਼ਮੀਪਤੀ ਜੀ ਖੁਦ ਆ ਰਹੇ ਹੈ। ਆਪਾਂ ਸਭ ਬਿਜ਼ਨਸਮੈਨ ਹਾਂ, ਆਪਾਂ ਕੀ ਚਾਹੁੰਦੇ ਹਾਂ ਕਿ ਲਕਸ਼ਮੀ, ਔਰ ਲਕਸ਼ਮੀਪਤੀ ਖੁਦ ਲਕਸ਼ਮੀ ਵੰਡਣ ਆ ਰਹੇ ਹੈ, ਮਾਂ ਭੂਵਤ ਦੇਵੀ ਨੂੰ ਲੈ ਕੇ ਔਰ ਲਕਸ਼ਮੀ ਜੀ ਨੂੰ ਲੈ ਕੇ ਆ ਰਹੇ ਨੇ। ਇਸ ਲਈ ਸਾਨੂੰ ਸਾਰੇ LUDHIANA ਵਾਸੀਆਂ ਨੂੰ ਇਹ ਪੁਰਜੋਰ ਅਪੀਲ ਹੈ ਕਿ ਆ ਕੇ ਪੰਦਰਾਂ ਤਰੀਕ ਨੂੰ ਭਗਵਾਨ ਦੇ ਦਰਸ਼ਨ ਕਰੋ ਔਰ ਉਹਨਾਂ ਦੀ ਕਿਰਪਾ ਪ੍ਰਾਪਤ ਕਰੋ।
ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕਾਫੀ ਵੱਡਾ ਅਫਸਰ ਤੂੰ ਇਹ ਭਾਈ ਨਾਲ ਸੀਗੇ, ਕੱਲ੍ਹ ਦਾ ਨਾਲ ਸੀ ਸਾਡਾ, ਹਰ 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 ਦੁਕਾਨ ਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਨਹੀਂ ਬੋਲਣਾ ਨਹੀਂ ਬੋਲਣਾ ਤਾਂ।
ਕੁਛ ਤਾਂ ਬੋਲੋਗੇ।
ਜੈ ਗੋਵਿੰਦਾ ਜੀ।
ਜੈ ਗੋਬਿੰਦਾ, ਇਹ ਬੜਾ ਵੱਡਾ ਸ਼ਬਦ ਹੈ ਜੈ ਗੋਬਿੰਦਾ। ਉਹਨਾਂ ਦੇ ਕਹਿੰਦੇ ਇੱਕ ਸ਼ਬਦ ਦੇ ਉਚਾਰਨ ਨਾਲ ਕਈ ਜਿਹੜੇ ਦੁੱਖ ਨੇ, ਕਈ ਜਿਹੜੇ ਪਾਪ ਨੇ ਕੱਟੇ ਜਾਂਦੇ ਨੇ ਤੇ ਲੋਕ ਇੰਤਜ਼ਾਰ ਕਰ ਰਹੇ ਨੇ ਬੇਸਬਰੀ ਨਾਲ ਕਦੋਂ ਸ਼੍ਰੀ ਤਿਰੂਪਤੀ ਬਾਲਾ ਜੀ ਦਾ ਰੱਥ ਦਰਸ਼ਨ ਹੋਣਗੇ, ਕਦੋਂ ਲక్ష్ਮੀਪਤੀ ਜੀ ਆਉਣਗੇ। ਤੇ ਗੱਲਬਾਤ ਨਹੀਂ ਸਰ, ਤੁਸੀਂ ਕੁਛ ਤਾਂ ਸ਼ਬਦ ਬੋਲੋ, ਇੰਨੀ ਵੱਡੀ ਜ਼ਿੰਮੇਵਾਰੀ।
ਜੈ ਗੋਵਿੰਦਾ, ਜੈ ਜੈ ਗੋਵਿੰਦਾ, ਵੈਂਕਟ ਰਮਨ ਗੋਵਿੰਦਾ, ਸ਼੍ਰੀ ਨਿਵਾਸਨ ਗੋਵਿੰਦਾ, ਬੋਲ ਵੀ।
ਜੈ ਹੋ, ਜੈ ਹੋ, ਜੈ ਹੋ। ਸਰ ਸਰ ਕੀ ਕਹਿਣਾ ਚਾਹੋਗੇ?
ਨਿਸ਼ਕਾਮ।
ਜੈ ਗੋਬਿੰਦਾ।
ਹਰ ਹਰ ਕੋਈ ਰੰਗ ਵਿੱਚ ਰੰਗਿਆ ਹੋਇਆ ਹੈ ਤੇ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ ਪੰਦਰਾਂ ਦਸੰਬਰ ਦਾ, ਜਦੋਂ ਦਰਸ਼ਨ ਜਿਹੜੇ ਹੈ ਉਹ ਦੀਦਾਰ ਜਿਹੜਾ ਚੱਲਦਾ ਪਿਆ। ਦੀਦਾਰ ਦਾ ਸਮਾਂ ਜਿਹੜਾ ਹੁਣ ਸਮਾਂ ਕੱਟ ਨਹੀਂ ਰਿਹਾ ਹੈਗਾ, ਕੋ ਕਾਫੀ ਲੰਬਾ ਸਮਾਂ ਲੱਗ ਰਿਹਾ, ਕਿਉਂਕਿ ਜਿਵੇਂ ਜਿਵੇਂ ਘੜੀਆਂ ਨਜ਼ਦੀਕ ਆ ਰਹੀਆਂ ਹਨ, ਜਿਹੜਾ ਉਤਸ਼ਾਹ ਹੈ ਉਹ ਵੱਧਦਾ ਜਾ ਰਿਹਾ ਹੈ। ਤੇ ਅੱਜ ਮੀਟਿੰਗ ਹੋ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਉਸ ਫਾਈਨਲ ਮੀਟਿੰਗ ਹੋਵੇਗੀ ਤੇ ਚਰਚਾ ਕੀਤੀ ਜਾਵੇਗੀ।
ਮੈਂ ਸਮਝ ਮੇਰਾ।